ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ ਬਾਈ, ਤੇ ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਆ। ਕਿੰਨੀਆਂ ਵੈੜਾਂ ਸੀ ਅੱਜ ਬਾਈ?
ਅੱਜ ਤਿੰਨ ਸੀਗੀਆਂ ਬਈ।
ਓਕੇ।
ਇੱਕ ਤਾਂ ਚੜਾਤੀ, ਇੱਕ ਉਹ ਖੜੀ ਆ, ਉਹ ਵਿਕੀ ਵੀ ਉਹ ਵੀ।
ਠੀਕ ਆ, ਉਹ ਵੀ ਸੇਲ ਹੋਈ ਵੀ ਆ?
ਹਾਂ ਬਈ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਆਪਾਂ ਨੇੜੇ।
ਹੂੰ ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਹੂੰ ਠੀਕ ਹੈ ਜੀ।
ਬਾਕੀ ਵੀ ਕਦੋਂ ਵੀ ਕਿਸੇ ਨੇ ਪਸ਼ੂ ਲੈਣਾ ਹੈਗਾ, ਆਪਦੀ ਨਿਰਖ ਪਰਖ ਕਰਕੇ ਲੈਵੇ।
ਠੀਕ ਆ,
ਆਪਣੀਆਂ ਸਾਰੀਆਂ ਬਣਾ ਲਿਆਂਦੀਆਂ ਹੁੰਦੀਆਂ, ਕੋਈ ਕਰਦੀ ਨਹੀਂ ਹੁੰਦੀ।
ਓਕੇ ਬਾਈ।
ਹਾਂ ਬਈ।
ਠੀਕ ਹੈ ਬਾਈ। ਕਿਹੜਾ ਸੂਆ ਸੂਈ ਹੈ ਵੀਰੇ ਜਰਸੀ?
ਇਹ ਡਾਕਟਰ ਪਹਿਲਾ ਸੂਆ ਸੂਈ ਆ ਬੱਚੀ।
ਕਦੋਂ ਸੂਈ ਹੈ ਵੀਰੇ?
ਇਹਦਾ ਰਾਤ ਸੂਈ ਆ, ਜੇਰੇ ਦੀ ਬੱਠਲ 'ਚ ਪਈ ਹੈਗੀ।
ਜੇਰ ਆ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ ਇਹਨੇ?
ਬੱਚਾ ਹੈ ਤਾਂ ਡਾਕਟਰ ਜੱਗ ਦਾ ਸੀਮਨ ਲੱਗਿਆ ਦੱਸਿਆ ਸੀਗਾ।
ਓਕੇ।
ਬੱਚਾ ਦਾ ਕਾਹਦੀਆਂ ਗੱਲਾਂ ਡਾਕਟਰ, ਇੰਨਾ ਚੰਗਾ ਹੈ ਤਾਂ ਦੇਖ ਫੇਸ ਫੂਸ।
ਸਹੀ ਗੱਲ ਆ। ਹੂੰ
ਜੇ ਬੱਚਿਆਂ ਨੂੰ ਡਾਕਟਰ ਬੈਠ ਬਹੁਤ ਨਜਾਇਜ਼ ਚੰਗਾ ਬੱਚਾ ਪਾਇਆ ਬੈਠ ਨੇ।
ਸਹੀ ਆ ਬਾਈ।
ਹਾਂ,
ਤੇ ਕਿੰਨਾ ਕੁ ਬੌਲਾ ਜਾਂ ਦੁੱਧ ਦੀ ਦਵਾ?
ਬਹੁਤ ਡਾਕਟਰ ਮੰਨ ਕੇ ਚੱਲ ਤੜਕੇ ਆਪਾਂ ਚਾਰ ਸਾਢੇ ਚਾਰ ਕਿਲੋ ਚੋਇਆਗਾ ਬੱਚੇ ਨੂੰ ਚੰਗਾ ਕੇ।
ਓਕੇ। ਹੂੰ
ਕਿਵੇਂ ਡਾਕਟਰ ਬੱਚੀ ਦਾ ਰੰਗ ਢੰਗ ਆ, ਲੇਵਾ ਲੂਵਾ, ਫਿਟਿੰਗ, ਆਰਡਰ ਦੀ ਚੜਾਈ।
ਹੂੰ
ਤੇ ਡਾਕਟਰ ਦੁੱਧ ਐ ਕਹਿੰਦੇ ਆ ਬੱਚੇ ਨੂੰ ਵੀਹ ਕਿਲੋ ਪਾਉਣਾ ਚਾਹੀਦਾ ਹੈਗਾ। ਬਾਕੀ ਡਾਕਟਰ ਸੇਵਾ ਤੇ ਆਪਾਂ ਨਹੀਂ ਕਹਿਣਾ ਕਿੰਨਾ ਇਹਦੇ।
ਸਹੀ ਆ ਬਾਈ।
ਕਿਵੇਂ ਡਾਕਟਰ ਪਹਿਲਣ ਬੱਚੀ ਹੈਗੀ, ਨਾ ਤਾਂ ਔਲ ਹੈਗੀ, ਨਾ ਕੋਈ ਡਾਕਟਰ ਭਲਾ ਲੇਵੇ ਜੀ, ਕਿੰਨਾ ਹੈਗਾ ਲੇਵੇ ਹੀ ਹੈਗਾ।
ਹੂੰ ਸਹੀ ਆ, ਲੈ ਬਈ ਆ,
ਮੰਨ ਕੇ ਜਾ ਡਾਕਟਰ ਅੱਜ ਤੜਕੇ ਸੂਈ ਆ, ਨਾੜਾਂ ਦੇਖ ਮੂਹਰਲੇ ਪਾਸੇ ਲੇਵੇ ਤੇ ਹੁਣੀ ਕਿੰਨੀ ਆ ਗਈਆਂ।
ਕਿਆ ਬਾਤ ਆ। ਲੈ ਕੱਲੀ ਕੱਲੀ ਨਾੜ ਨਾ ਲੇਵੇ ਤੇ ਐਂ ਖੜੀ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ।
ਬਾਕੀ ਡਾਕਟਰ ਥਣਾ ਦੀ ਫਿਟਿੰਗ ਫੂਟਿੰਗ, ਆਰਡਰ ਦੀ ਫਿਟਿੰਗ, ਬੱਚੀ ਤਾਹਾਂ ਤੋਂ ਬਰੀਕੀਆਂ ਬਰੂਕੀਆਂ, ਫੇਸ ਕੁਆਲਿਟੀ ਬਹੁਤ ਨਜਾਇਜ਼ ਚੰਗੀ ਲੱਗੀ ਆ ਬੈੜ ਨੂੰ।
ਹੂੰ ਕਿਆ ਬਾਤ ਆ। ਸਹੀ ਗੱਲ ਆ ਬਾਈ, ਫੇਸ ਫੂਸ ਬੜਾ ਪਿਆਰਾ ਹਨਾ।
ਬਹੁਤ ਨਜਾਇਜ਼ ਚੰਗਾ ਲੱਗਿਆ ਡਾਕਟਰ ਬੱਚੀ ਨੂੰ।
ਕਿਆ ਬਾਤ ਆ। ਬਾਕੀ ਜਰਸੀ ਆ ਬਾਈ, ਜਰਸੀ ਦੀ ਤਾਂ ਮੰਗ ਵੈਸੇ ਹੀ ਫੁੱਲ ਆ, ਮਿਲਦੀ ਘੱਟ ਆ, ਸਾਫ ਸੁਥਰੀ ਬਹੁਤ ਘੱਟ ਮਿਲਦੀ ਆ। ਲੇਵਾ ਦੇਖੋ, ਬੜਾ ਫਿੱਟ ਫਿੱਟ ਲੇਵਾ ਪਿਆ ਕਿ ਨਹੀਂ ਬਾਈ? ਆਰਡਰ ਦੇ।
ਬਾਹਲਾ ਡਾਕਟਰ ਲੇਵੇ ਦੀ ਕੁਆਲਿਟੀ ਚੰਗੀ ਆ ਬੈੜ ਦੀ, ਕਿੰਨੀ ਕਹਿ ਦਈਏ।
ਹੂੰ ਸਹੀ ਗੱਲ ਆ, ਬੜਾ ਚੰਗਾ।
ਬਾਕੀ ਡਾਕਟਰ ਮੰਨ ਕੇ ਮੂਹਰੋਂ ਮਾਰੋਂ ਦਿਖਾ ਦੇ ਲੇਵਾ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਹੂੰ
ਬਾਕੀ ਡਾਕਟਰ ਲੇਵੇ ਦੇਖ ਲਾ, ਪਹਿਲੇ ਡੰਗ ਦੀ ਨਾੜਾਂ ਦਿਖਾਉਣ ਲੱਗ ਗਈ।
ਸਹੀ ਗੱਲ ਆ ਬਾਈ।
ਕਿੱਦੇ ਮੰਨ ਕੇ ਡਾਕਟਰ ਹਫਤਾ ਦਸ ਦਿਨ ਉਹਦੇ ਦੇਖੀ ਲੇਵੇ ਨਾੜਾਂ। ਤੇ ਬਾਕੀ ਡਾਕਟਰ ਮੰਨ ਕੇ ਪਿੱਛੋਂ ਆਰਡਰ ਦੀ ਫਿਟਿੰਗ ਫੂਟਿੰਗ ਬਹੁਤ ਨਜਾਇਜ਼ ਚੰਗੀ ਲੱਗੀ ਹੈਗੀ।
ਹੂੰ ਸਹੀ ਗੱਲ ਆ। ਹੂੰ
ਤੇ ਬਾਕੀ ਡਾਕਟਰ ਬੱਚੀ ਦਾ ਪਿੱਛੇ ਤੋਂ ਲੇਵਾ ਲੂਵਾ ਦਿਖਾ ਦੇ,
ਲੈ ਬਾਈ, ਫਿਟਿੰਗ ਬੜੀ ਤਕੜੀ ਆ ਨਾ ਲੇਵੇ। ਹੂੰ ਕਿਆ ਬਾਤ।
ਆਰਡਰ ਦੀ ਫਿਟਿੰਗ ਚੈੱਕ ਕਰਾ ਬੱਚੀ ਦੀ, ਕਿੰਨਾ ਚੰਗਾ ਆਰਡਰ ਲੱਗਾ ਫਿੱਟ ਜਮਾ।
ਹੂੰ
ਬਾਕੀ ਡਾਕਟਰ ਮਾੜੀ ਮੋਟੀ ਭਾਲਾ ਬੇਮਲੂਮੀ, ਕਿੰਨਾ ਡਾਕਟਰ ਲੇਵਾ ਹੀ ਲੇਵਾ ਬੱਚੀ ਦਾ।
ਹੂੰ ਸਹੀ ਗੱਲ ਆ,
ਬਾਕੀ ਡਾਕਟਰ ਤੂੰ ਮੰਨ ਕੇ ਚੱਲ ਥਾਂ ਲੇਵਾ ਹੀ ਲੱਗਦਾ ਪਹਿਲਾਂ ਬੱਚੀ ਨੂੰ ਇੰਨਾ ਸਾਫ ਸੁਥਰਾ। ਤੇ ਬਾਕੀ ਡਾਕਟਰ ਦੇਖੀ ਲੈ ਲੈ
ਸਹੀ ਗੱਲ ਆ ਬਾਈ। ਹੂੰ ਕਿਆ ਬਾਤ ਆ, ਫਿੱਟ ਫਿੱਟ ਲੇਵਾ ਹਨਾ।
ਜਮਾ ਫਿੱਟ ਫਿੱਟ ਲੇਵਾ ਡਾਕਟਰ, ਕਿਵੇਂ ਮਰਜ਼ੀ ਦੇਖ ਲੈ, ਸੀਲ ਠੰਡੀ।
ਹੂੰ ਹੂੰ ਹੂੰ
ਬਾਕੀ ਆਰਡਰ ਉਡਰ ਲੱਗਿਆ ਬੱਚੀ ਨੂੰ। ਬਾਕੀ ਡਾਕਟਰ ਫੇਸ ਫੂਸ ਤੇ ਤੋਂ ਢਾਂਚਾ ਢੂੰਚਾ ਕਿੰਨਾ ਕਹਿ ਦਈਏ ਓਨਾ ਚੰਗਾ ਲੱਗਿਆ ਡਾਕਟਰ।
ਹੂੰ ਸਹੀ ਗੱਲ, ਲੇਵਾ ਹੀ ਬੜਾ ਕੰਮ ਦਾ ਲੱਗਿਆ।
ਦੇ ਮੂਹਰੋਂ ਮਾਰੋਂ ਲੇਵਾ, ਫੇਸ ਦੀ ਕੁਆਲਿਟੀ।
ਹਾਂ। ਹੂੰ
ਬਾਕੀ ਡਾਕਟਰ ਬੱਚੀ ਦੀਆਂ ਬਰੀਕੀਆਂ ਬਰੂਕੀਆਂ ਅੰਗ ਉਂਗ ਇੰਨੇ ਕੁ ਚੰਗੇ ਲੱਗੇ ਹੈਗੇ।
ਹੂੰ ਸਹੀ ਆ।
ਬਾਕੀ ਡਾਕਟਰ ਬੱਚੀ ਦਾ ਤੋਰਾ ਤਾਰਾ ਚੈੱਕ ਕਰੇ, ਬਾਹਲਾ ਨਜਾਇਜ਼ ਚੰਗਾ ਡਾਕਟਰ। ਆਰਡਰ ਦਿਖਾਉਂਦੇ ਤੁਰਦੀ ਤਾਰੀ ਦੇ
ਲੈ ਬਾਈ, ਜਰਸੀ ਬਰੀਡ, ਤੋਰਾ ਇੱਕ ਨੰਬਰ, ਲੇਵਾ ਇੱਕ ਨੰਬਰ, ਸੂਈ ਸਵਾਈ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ।
ਦੇ
ਚਲੋ ਕੋਈ ਨਹੀਂ, ਸਹੀ ਗੱਲ ਆ ਬਾਈ।
ਓਨੀ ਬੱਚੀ ਆ ਤੇ ਓਨਾ ਹੀ ਲੇਵਾ ਡਾਕਟਰ।
ਤੋਰਾ ਚੈੱਕ ਕਰੋ ਕਿ ਨਹੀਂ।
ਐ ਡਾਕਟਰ ਦੇਖ ਲੈ, ਪਲਾਂਗ ਮਸਾਂ ਭਰਦੀ ਆ ਦੇਖ ਥੱਲੇ ਦਾ ਡਾਕਟਰ, ਕਿੰਨੀ ਕਹਦੇ ਓਨੀ ਚੰਗੀ ਹੈਗੀ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ। ਤੋਰਾ ਤੂਰਾ ਇੱਕ ਨੰਬਰ ਹੈ ਕਿ ਨਹੀਂ।
ਹਾਂ ਬਈ।
ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਬਾਈ, ਸੂਈ ਸਵਾਈ ਆ।
ਬਾਕੀ ਡਾਕਟਰ ਫੇਸ ਫੂਸ ਦੇਖ, ਕੱਦ ਕੁੱਦ ਚੈੱਕ ਕਰਾਇਆ ਡਾਕਟਰ, ਛੇ ਫੁੱਟ ਕੱਦ ਹੈਗਾ, ਫੇਸ ਬਿਊਟੀ ਦੇਖ ਲੈ ਕਿੰਨੀ ਚੰਗੀ ਆ, ਤਾਹਾਂ ਤੋਂ ਪੱਧਰ ਪੁੱਧਰ, ਬਹੁਤ ਨਜਾਇਜ਼ ਚੰਗੀ ਬੱਚੀ ਆ ਡਾਕਟਰ।
ਹੂੰ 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 ਸਹੀ ਗੱਲ ਆ ਬਾਈ, ਕਿਆ ਬਾਤ।
ਬਾਕੀ ਡਾਕਟਰ ਨਵਾਂ ਹਾਣਾ ਵਧਣਾ ਹਜੇ ਬੱਚੀ ਨੇ, ਘਟਣਾ ਤਾਂ ਹੈ ਹੀ ਨਹੀਂਗਾ। ਹਾਂ,
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਬੱਚੀ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਡਾਕਟਰ ਬਾਹਲੇ ਕਰਨੇ ਨਹੀਂਗੇ।
ਓਕੇ ਬਾਈ, ਠੀਕ ਹੈ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋ। ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ, ਠੀਕ ਹੈ ਕਿ ਨਹੀਂ?
ਬਾਕੀ ਡਾਕਟਰ ਜਾਇਜ਼ ਮੁੱਲ ਨੇ, ਪਸ਼ੂ ਆਪਣੇ ਵਿਕੀ ਜਾਂਦੇ ਆ, ਨਾਲ ਦੀ ਨਾਲ ਪਸ਼ੂ ਵਿਕੀ ਜਾਂਦੇ ਹੈਗੇ।
ਹੂੰ
ਪਸ਼ੂ ਦਾ ਡਾਕਟਰ ਹਰ ਵਕਤ ਹੀ ਹੁੰਦੇ ਆਪਣੇ ਕੋਲੇ।
ਹੂੰ ਸਹੀ ਗੱਲ ਆ। ਲੇਵਾ ਲੂਵਾ ਫਿੱਟ ਫਿੱਟ ਪਿਆ ਜਮਾ।
ਬਾਕੀ ਡਾਕਟਰ ਕਹਿੰਦੇ ਪਹਿਲਣਾ ਨਾ ਔਲ ਕਰੀ ਹੈਗੀ ਦੇ ਡਾਕਟਰ, ਬਾਕੀ ਖੜਨੀ ਖੁੜਨੀ ਬੱਚੀ ਦੀ।
ਹੂੰ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਦੇ ਬੱਚਾ ਭਾਵੇਂ ਐਂ ਛੱਡ ਕੇ ਥੱਲੇ ਬਹਿ ਜਾ ਇਹਦੇ, ਮੰਨ ਕੇ ਔਲ ਵਾਲ ਜਮੀ ਨੀ ਗੀ।
ਹੂੰ ਠੀਕ ਆ।
ਹਾਂ, ਮੰਨ ਕੇ ਚੱਲ ਪਹਿਲਣ ਬੱਚੀ ਔਲ ਕਰਦੀ ਹੈਗੀ।
ਲੈ ਬਾਈ। ਹੂੰ ਬੱਚਾ ਛੱਡ ਤੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਲੈ।
ਲੈ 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 ਡਾਕਟਰ।
ਚੋਣ ਹੀ ਬਹੁਤ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਕਿ ਨਹੀਂ ਬਾਈ?
ਹਾਂ ਬਈ,
ਹੂੰ ਬੜੀ ਚੰਗੀ ਚਵਾਈ ਆ ਕਿ ਨਹੀਂ?
ਬਾਹਲੀ ਨਿਆਇ ਚੰਗਾ ਚੋਣ ਚ ਆ ਰਿਹਾ ਡਾਕਟਰ।
ਕਿਆ ਬਾਤ ਆ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਬੜੀ ਚੰਗੀ ਚਵਾਈ ਆ ਹਨਾ ਬਾਈ।
ਲੈ ਡਾਕਟਰ ਪਹਿਲਣ ਬੱਚੀ ਔਲ ਕਰਦੀ ਆ, ਸੜਾਂ ਜਿਹੀਆਂ ਮਰੀ ਜਾਂਦੀ ਆ, ਉਹ ਡਾਕਟਰ ਚੱਕਰ ਹੀ ਨਹੀਂ ਕੋਈ।
ਹੂੰ ਸਹੀ ਗੱਲ ਆ ਬਾਈ।
ਦੇ ਡਾਕਟਰ ਬਾਕੀ ਥਣ ਥੁਣ ਬੱਚੀ ਦਾ ਲੇਵਾ ਦੇ,
ਹੂੰ ਲੈ ਫਿੱਟ ਫਿੱਟ ਲੇਵਾ ਪਿਆ ਪੂਰੀ ਵਿੱਚ ਹੀ, ਕੱਲਾ ਕੱਲਾ ਨਾ।
ਥਣ ਦੇ ਕਿੰਨਾ ਚੰਗਾ ਤੇ ਲੇਵੇ ਨਾੜਾਂ ਡਾਕਟਰ ਹੁਣੀ ਹੈਗੀਆਂ, ਕਿੱਦੇ ਦਸ ਦਿਨ ਹੋ ਗਏ ਸੂਈ ਨੂੰ, ਉਹਦੇ ਦੇਖੀ ਲੇਵੇ ਨਾੜਾਂ ਨੂੜਾਂ ਦਿਖਾਉਂਦੀ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੋ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ।
ਧਾਰਾਂ ਦੇ ਡਾਕਟਰ ਕਿੰਨੀਆਂ ਕੁ ਮਾਰੀਆਂ, ਥੱਲੇ ਵੇਖ ਲੈ ਘਰਾਲ ਚਲਾਤਾ।
ਦੁੱਧ ਦੇ। ਹੂੰ ਸਹੀ ਗੱਲ, ਫਿੱਟ ਫਿੱਟ ਪਿਆ ਬਾਈ, ਫਿੱਟ ਫਿੱਟ।
ਬਾਕੀ ਲੇਵਾ ਲੂਆ ਦੇ ਬੱਚੀ ਦਾ ਦੇ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।